ਜੀ ਸਰ, ਕੱਲ੍ਹ ਇੱਕ ਇਕਬਾਲ ਨਗਰ ਦੇ ਵਿੱਚ ਅੱਗ ਲੱਗੀ ਸੀ ਸਰ, ਕੀ ਸਾਰਾ ਮਾਮਲਾ ਸੀ, ਕਿੰਨਾ ਕੁ ਨੁਕਸਾਨ ਜਿਹੜਾ ਕੋਈ ਜਾਨੀ?
ਕੱਲ੍ਹ 6:30, 7 ਵਜੇ ਦੇ ਬਾਅਦ ਸਾਨੂੰ ਫੋਨ ਆਇਆ ਸੀਗਾ ਕੰਟਰੋਲ ਰੂਮ ਲੁਧਿਆਣਾ ਤੋਂ ਜੀ, ਤੇ ਇਕਬਾਲ ਨਗਰ ਗਲੀ ਨੰਬਰ 7 ਦੇ ਵਿੱਚ ਕੋਈ ਗੱਡੀ ਨੂੰ ਅੱਗ ਲੱਗ ਗਈ ਹੈ ਤੇ ਉੱਥੇ ਲੋਕਾਂ ਦੀ ਕਾਫੀ ਭੀੜ ਜਮ੍ਹਾਂ ਤੇ ਮੌਕੇ ਤੇ ਪਹੁੰਚੇ। ਜਿਸ ਤੇ ਮੈਂ ਮੌਕੇ ਤੇ ਪਹੁੰਚ ਕੇ ਦੇਖਿਆ, ਗੱਡੀ ਨੂੰ ਅੱਗ ਲੱਗੀ ਹੋਈ ਸੀ ਤੇ ਗੱਡੀ ਦਾ ਨੰਬਰ ਸੀਗਾ PB 08 AU 9501।
ਦਮਕਲ ਵਿਭਾਗ
ਇਹ ਗੱਡੀ ਬਿਜਲੀ ਦੇ ਟਰਾਂਸਫਾਰਮਰ ਦੇ ਨਾਲ ਟਕਰਾਉਣ ਦੇ ਕਾਰਨ ਇਹਨੂੰ ਗੱਡੀ ਨੂੰ ਅੱਗ ਪੈ ਗਈ ਆ।
ਨੁਕਸਾਨ ਤੋਂ ਬਚਾਅ ਰਿਹਾ ਹੈ। ਇਹ ਤਸਵੀਰਾਂ ਲੁਧਿਆਣਾ ਦੇ ਟਿੱਬਾ ਰੋਡ ਇਕਬਾਲ ਨਗਰ ਮੁਹੱਲੇ ਤੋਂ ਸਾਹਮਣੇ ਆ
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ। ਮਾਲੀ ਨੁਕਸਾਨ ਬਿਜਲੀ ਬੋਰਡ ਦਾ ਤੇ ਹੋਰ ਲੋਕਾਂ ਦੇ ਦੱਸਣ ਮੁਤਾਬਕ ਜੋ ਹੋਇਆ, ਮਾੜਾ ਮੋਟਾ ਹੋਇਆ। ਬਾਕੀ ਜੋ ਵੀ ਕੰਪਲੇਂਟ ਬਿਜਲੀ ਬੋਰਡ ਵੱਲੋਂ ਆਉਂਦੀ ਹੈ ਜਾਂ ਕਿਸੇ ਘਰ ਵੱਲੋਂ ਆਉਂਦੀ ਹੈ, ਵੀ ਸਾਡਾ ਨੁਕਸਾਨ ਹੋਇਆ, ਸਾਨੂੰ ਗੱਡੀ ਦੇ ਡਰਾਈਵਰ ਦੇ ਖਿਲਾਫ ਜੋ ਬਾਕੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਵੇਗੀ।
ਕਹਿੰਦੇ ਕਿ ਗੱਡੀ ਦੇ ਵਿੱਚ ਕੋਈ ਪੇਂਟ ਵਗੈਰਾ ਵੀ ਸੀ, ਕੁਛ ਇਸ ਤਰ੍ਹਾਂ ਦਾ?
ਗੱਡੀ ਦੇ ਵਿੱਚ, ਜਿਹੜੀ ਗੱਡੀ ਸੀਗੀ ਵਿੱਚ, ਉਹਦੇ ਵਿੱਚ ਪੇਂਟ ਵਗੈਰਾ ਲੱਦਿਆ ਹੋਇਆ ਸੀ, ਵਿੱਚ ਬਾਕਸ ਬੰਦ ਸੀ ਪਿੱਛੋਂ। ਤੇ ਖੰਭੇ ਜਿਹੜਾ ਟਰਾਂਸਫਾਰਮਰ ਨੂੰ ਟਕਰਾਉਣ ਦਾ ਕਾਰਨ ਉਹ ਟਰਾਂਸਫਾਰਮਰ ਨੂੰ ਅੱਗ ਲੱਗੀ ਆ, ਅੱਗ ਜਿਹੜੀ ਆ ਗੱਡੀ ਨੂੰ ਪੈ ਗਈ ਆ।
ਕਹਿੰਦੇ ਕੋਈ ਬਲਾਸਟ ਵੀ ਹੋਇਆ ਸੀ ਸਰ, ਕੋਈ ਕਿਸ ਤਰ੍ਹਾਂ?
ਮਤਲਬ ਬਲਾਸਟ ਜਿਹੜਾ, ਬਲਾਸਟ ਦੀ ਗੱਲ ਜਿਹੜੀ ਕਰ ਰਹੇ ਆ ਲੋਕ, ਉਹ ਬਲਾਸਟ ਬਿਜਲੀ ਦੇ ਟਰਾਂਸਫਾਰਮਰ ਲੱਗਣ ਕਾਰਨ ਹੋਇਆ ਬਲਾਸਟ।
ਜੀ ਸਰ, ਕੋਈ ਇੰਜਰ ਤਾਂ ਨਹੀਂ ਹੋਇਆ?
ਉਹਦੇ ਵਿੱਚ ਕੋਈ ਜ਼ਖਮੀ ਹੋਣ ਦੀ ਕੋਈ ਅਜੇ ਫਿਲਹਾਲ ਸਾਡੇ ਕੋਲ ਕੋਈ ਜਾਣਕਾਰੀ ਨਹੀਂ ਹੈ, ਨਾ ਹੀ ਮੌਕੇ ਤੇ ਕੋਈ ਸਾਡੇ ਸਾਹਮਣੇ ਆਇਆ ਕੋਈ ਜਿਹੜਾ ਜ਼ਖਮੀ ਹੋਇਆ ਹੋਵੇ।
ਜੀ, ਠੀਕ ਹੈ ਸਰ, thank you.